ਔਰ ਸਮੁੱਚੇ ਨਗਰ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਨੂੰ ਤੁਸੀਂ ਅੱਜ ਪਿਆਰ ਦੇਣ ਆਏ ਹੋ, ਮਾਣ ਦੇਣ ਆਏ ਹੋ। ਉਹਨਾਂ ਨਾਲ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ। ਮੈਂ ਦੱਸਣਾ ਚਾਹੁੰਦਾ ਕਿ ਕੱਲ੍ਹ ਹੀ ਹਾਲੇ ਇਸ ਪਿੰਡ ਨੇ ਬਹੁਤ ਵੱਡੀ ਇਕੱਤਰਤਾ ਕੀਤੀ ਸੀ ਔਰ ਬੜਾ ਵੱਡਾ ਮਾਣ ਇਸ ਪਿੰਡ ਨੇ ਕੱਲ੍ਹ ਹੀ ਦਿੱਤਾ ਸੀ। ਕੱਲ੍ਹ ਇੱਥੋਂ ਮੈਂ ਹੋ ਕੇ ਗਿਆ ਜੀ। ਔਰ ਭਰਾਵੋ, ਤੁਹਾਡਾ ਦੇਣ ਨਹੀਂ ਦੇ ਸਕਦੇ ਤੁਹਾਡਾ। ਜੋ ਆਪਾਂ ਚੱਲੇ ਆ ਜ਼ਿੰਦਗੀ ਦੇ ਵਿੱਚ, ਇੱਕ ਸਿਆਸੀ ਸਫ਼ਰ ਸ਼ੁਰੂ ਕੀਤਾ, ਇਹਨਾਂ ਪਿੰਡਾਂ ਤੋਂ ਹੀ ਉਹ ਸਿਆਸੀ ਸਫ਼ਰ ਸ਼ੁਰੂ ਕੀਤਾ। ਤੁਹਾਡਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੀ। ਠੱਠਗੜ੍ਹ ਪਿੰਡ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ, ਮਾਵਾਂ, ਭੈਣਾਂ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ। ਸਰਪੰਚ ਸਾਹਿਬ, ਪੂਰੀ ਪੰਚਾਇਤ, ਮੋਹਤਬਰ ਸੱਜਣ ਪਿੰਡ ਦੇ, ਮਾਣ ਸਤਿਕਾਰ ਕੀਤਾ, ਬਹੁਤ ਬਹੁਤ ਧੰਨਵਾਦ। ਔਰ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿੰਡ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ। ਬਜ਼ੁਰਗਾਂ ਨੇ ਪਲੱਸ 2 ਦੇ ਸਕੂਲ ਦੀ ਮੰਗ ਕੀਤੀ ਹੈ ਕਿ ਬੱਚੇ ਸਾਡੇ ਨਾਲ ਦੇ ਪਿੰਡਾਂ 'ਚ ਪੜ੍ਹਨ ਜਾਂਦੇ ਆ, ਦਿੱਕਤਾਂ ਆਉਂਦੀਆਂ ਨੇ ਜਾਣ ਆਉਣ ਦੀਆਂ। ਪਿੰਡਾਂ ਦੇ ਵਿੱਚ ਗਰਾਊਂਡ ਬਣਾਉਣੇ ਨੇ, ਸਕੂਲ ਬਣਾਉਣੇ ਨੇ, ਛੱਪੜ ਟੋਭੇ ਸਾਫ਼ ਕਰਨੇ ਆ, ਸੜਕਾਂ ਬਣਾਉਣੀਆਂ। ਆਹ ਨਹਿਰ ਦੇ ਪਰਲੇ ਪਾਸੇ ਵੀ ਸੜਕ ਦੀ ਮੰਗ ਆਈ ਹੈ, ਉਧਰ ਵੀ ਕਿਉਂਕਿ ਵਸੋਂ ਹੈਗੀ ਉਧਰ। ਸੋ ਵੀਰੋ, ਤੁਹਾਡੀ ਸਰਕਾਰ ਹੈ, ਤੁਸੀਂ ਦੱਸੋਗੇ ਕੰਮ ਹੋ ਜਾਣਗੇ। ਹੈ ਜੀ, ਪੈਸੇ ਹੋ ਗਏ, ਹੋ ਗਿਆ ਜੀ, ਉਹ ਪੈਸੇ ਪਹਿਲੇ ਪੈ ਗਏ, ਬਸ ਹੁਣ ਕੰਮ ਸ਼ੁਰੂ ਹੋ ਜਾਊਗਾ। ਤੇ ਜਦੋਂ ਤੁਸੀਂ ਸਾਨੂੰ ਕਿਸੇ ਗੱਲ ਨੂੰ ਜਵਾਬ ਨਹੀਂ ਦਿੰਦੇ, ਫਿਰ ਅਸੀਂ ਕਿਉਂ ਦਈਏ ਜਵਾਬ? ਜਦੋਂ ਤੁਹਾਨੂੰ ਅਸੀਂ ਬੁਲਾਉਂਦੇ ਹਾਂ, ਤੁਸੀਂ ਅੱਧੀ ਰਾਤ ਨੂੰ ਨੰਗੇ ਪੈਰੀਂ ਹਾਜ਼ਰ, ਅਸੀਂ ਵੀ ਹਾਜ਼ਰ ਫਿਰ। ਤੇ ਇਸ ਕਰਕੇ ਬੜਾ ਕੁਝ ਅਜੇ ਕਰਨਾ ਹੈ। ਨੌਜਵਾਨਾਂ ਦੀਆਂ ਅੱਖਾਂ ਦੇ ਵਿੱਚ ਉਮੀਦ ਦੀ ਕਿਰਨ ਹੈਗੀ ਹੈ ਕਿ ਕੁਝ ਕਰਾਂਗੇ, ਨੌਕਰੀਆਂ ਮਿਲਣਗੀਆਂ ਡਿਗਰੀਆਂ ਮੁਤਾਬਕ, ਕਿਉਂਕਿ ਬਾਹਰਲੇ ਮੁਲਕਾਂ 'ਚ ਜਾ ਕੇ ਕੀ ਕਰਾਂਗੇ, ਕਰਜ਼ੇ ਲੈ ਕੇ ਚਲੇ ਜਾਂਦੇ ਆ, ਉੱਥੋਂ ਉਹ ਕੱਢੀ ਜਾਂਦੇ ਆ। ਹੁਣ ਆਪਾਂ ਆਪਦੀ ਉਹ ਧਰਤੀ ਠੀਕ ਕਰ ਲਈਏ। ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਗੁਰੂ ਅਰਜਨ ਦੇਵ ਜੀ ਦੀ ਧਰਤੀ ਹੈ, ਗੁਰੂ ਤੇਗ ਬਹਾਦਰ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ।
ਆਪਾਂ ਆਪਦੀ ਉਹ ਧਰਤੀ ਠੀਕ ਕਰ ਲਈਏ। ਉਹ ਜਿਹੜੇ ਇਸ ਧਰਤੀ ਤੇ ਗ੍ਰਹਿਣ ਬਣ ਕੇ ਆਏ ਸੀ, ਉਹ ਆਪਾਂ ਨੇ ਪਹਿਲਾਂ ਹੀ ਹਰਾ ਰੱਖੇ ਨੇ। ਉਹਨੂੰ ਨੇੜੇ ਨਾ ਲੱਗਣ ਦਿਓ, ਬਸ ਧਰਤੀ ਠੀਕ ਹੋ ਜਾਣੀ ਹੈ। ਹੋਰ ਕੀ ਹੈ, ਧਰਤੀ ਤਾਂ ਵਿਚਾਰੀ ਕੁਝ ਕਹਿੰਦੀ ਨਹੀਂ। ਧਰਤੀ ਤਾਂ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਸਾਲ 'ਚ, 90 ਮਣ ਝੋਨਾ, 60 ਮਣ ਕਣਕ ਪੈਦਾ ਕਰ ਦਿੰਦੀ ਹੈ। ਪਰ ਉਹ ਧਰਤੀ ਤੋਂ ਜਿਹੜੇ ਗ੍ਰਹਿਣ ਬਣ ਕੇ ਆਏ ਸੀ, ਉਹ ਆਪਾਂ ਨੇ ਦੂਰ ਕਰਨੇ ਨੇ। ਉਹ ਫੇਰ ਫਿਰਦੇ ਨੇ ਹੁਣ, ਕੋਈ ਨਹੀਂ, ਫਿਰਦੇ ਰਹਿਣ ਦਿਓ, ਕੁਛ ਨਾ ਉਹਨਾਂ ਨੂੰ ਕੁਛ ਕਿਹੋ ਨਾ। ਉਹ ਕਿਹੜਾ ਵਿਚਾਰੇ ਰੋੜਾ ਰੂੜਾ ਮਾਰਦੇ ਨੇ, ਕਮਲੇ ਜਿਹੇ ਹੋਏ ਫਿਰਦੇ ਨੇ, ਫਿਰਦੇ ਰਹਿਣ ਦਿਓ, ਆਪਾਂ ਨੂੰ ਕੀ ਲੈਣਾ। ਤੇ ਵੋਟਾਂ ਵੋਟਾਂ ਤਾਂ ਉਹਨਾਂ ਨੂੰ ਪੈਣੀਆਂ ਨਹੀਂ, ਉਹ ਪਹਿਲਾਂ ਹੀ ਤੁਸੀਂ ਦੱਸਤਾ ਸੀਗਾ, ਤੇ ਉਹਦਾ 22 ਚ ਵੀ ਦੱਸਤਾ ਸੀ ਤੁਸੀਂ, ਫਿਰ ਲੁਧਿਆਣੇ ਦੀਆਂ ਵੋਟਾਂ ਹੋਈਆਂ ਉਹ ਚ ਦੱਸਤਾ ਸੀ, ਫਿਰ ਜਲੰਧਰ ਦੀਆਂ ਹੋਈਆਂ ਉਹ ਚ ਦੱਸਤਾ ਸੀ, ਡੇਰਾ ਬਾਬਾ ਨਾਨਕ ਦੀਆਂ ਹੋਈਆਂ ਉਹ ਚ ਦੱਸਤਾ ਸੀ, ਗਿੱਦੜਬਾਹੇ ਦੱਸਤਾ ਸੀ, ਚੱਬੇਵਾਲ ਦੱਸਤਾ ਸੀ। ਤੁਹਾਨੂੰ ਤਾਂ ਸਾਰਾ ਪਤਾ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਅਸੀਂ ਹਾਰਨ ਲੱਗ ਗਏ। ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਮੀਦਵਾਰ ਨਹੀਂ ਲੈਂਦੇ ਟਿਕਟ, ਵੀ ਛੱਡੋ ਪਰੇ, ਬੇਇੱਜ਼ਤੀ ਕਰਾਉਣ ਵਾਲਾ ਗੱਲ ਹੈ, ਕੋਈ ਫਾਇਦਾ ਕੋਈ, ਕਿਉਂਕਿ ਲੋਕਾਂ ਦੇ ਦਿਲੋਂ ਲਹਿ ਗਏ। ਬੜਾ ਉਹਨਾਂ ਨੂੰ ਤੁਸੀਂ ਹਾਰ ਪਾਏ, ਬੜੇ ਉਹਨਾਂ ਤੇ ਵੀ ਫੁੱਲ ਸਿੱਟੇ, ਪਰ ਉਹਨਾਂ ਨੇ ਕੋਈ ਮੂਹਰੋਂ ਆਪਣੇ ਹੱਕ 'ਚ ਗੱਲ ਕੀਤੀ ਨਹੀਂ। ਉਹਨਾਂ ਨੇ ਬਾਣੀ, ਗੁਰੂ ਕੀ ਬਾਣੀ ਜਿਹੜੀ ਹੈ, ਸਰਬੱਤ ਦਾ ਭਲਾ ਮੰਗਣੀ, ਉਹ ਗਲੀਆਂ 'ਚ ਰੋਲਤੀ। ਉਹਨਾਂ ਨੇ ਟੈਂਕ ਚੜ੍ਹਾਤੇ ਸਾਡੇ ਗੁਰਧਾਮਾਂ ਤੇ, ਉਹਨਾਂ ਦੇ ਹੱਥ ਰੰਗੇ ਹੋਏ ਨੇ ਪਾਪਾਂ ਨਾਲ। ਤੇ ਜਿਹੜੀ ਮਾਫੀ ਹੈ ਉਹ ਗਲਤੀ ਦੀ ਹੋ ਸਕਦੀ ਹੈ, ਮਾਫੀ ਗੁਨਾਹਾਂ ਦੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਉਹਨਾਂ ਨੇ ਗੁਨਾਹ ਕੀਤੇ ਹੋਏ ਨੇ, ਕਿਵੇਂ ਮਾਫ ਕਰ ਦਈਏ? ਤੇ ਲੋਕਾਂ ਦੀ ਕਚਹਿਰੀ 'ਚ ਤਾਂ ਪਹਿਲਾਂ ਹੀ ਬਹੁਤ ਵੱਡੇ ਗੁਨਾਹਗਾਰ ਸਾਬਤ ਹੋਏ ਹੋਏ ਨੇ ਉਹ। ਇਹ ਆਪ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਹਾਂ ਕਰਕੇ ਵੀ ਹਾਂ ਮੈਂ ਕੀਤਾ ਜੀ, ਆਹ ਵੀ ਮੈਂ ਕੀਤਾ ਜੀ, ਆਹ ਵੀ ਮੈਂ ਮੰਨਦਾ, ਬਾਹਰ ਆ ਕੇ ਮੁੱਕਰ ਕੇ ਕਹਿੰਦੇ ਮੈਂ ਤਾਂ ਐਵੇਂ ਹੀ ਕਹਿਤਾ ਸੀ। ਕਮਾਲ ਹੈ ਯਾਰ, ਤੁਸੀਂ ਕੀ ਸਮਝਦੇ ਹੋ ਅਕਾਲ ਤਖਤ ਸਾਹਿਬ ਮੂਹਰੇ ਝੂਠ ਬੋਲਿਆ ਹੈ? ਫਿਰ ਇੱਕ ਹੋਰ ਗੁਨਾਹ ਕਰਿਆ ਹੈ ਫਿਰ। ਸੋ ਆਪਾਂ ਦਸਾਂ ਨੌਹਾਂ ਦੀ ਕਮਾਈ ਕਰਨ ਵਾਲੇ ਬੰਦੇ ਆ, ਆਪਾਂ ਜਵਾਕਾਂ ਨੂੰ ਪੜ੍ਹਾਈਏ, ਬਜ਼ੁਰਗਾਂ ਦਾ ਇਲਾਜ ਕਰਾਈਏ, ਨੌਜਵਾਨਾਂ ਨੂੰ ਨੌਕਰੀਆਂ ਤੇ ਲਾਈਏ, ਇਹੀ ਸਾਡਾ ਤਾਂ ਮੈਨੀਫੈਸਟੋ ਹੈ, ਇਹੀ ਸਾਡੀਆਂ ਗੱਲਾਂ। ਬਿਜਲੀ ਆਉਂਦੀ ਹੈ ਨਾ ਦਿਨੇ ਫਿਰ ਵਿੱਚ ਮੋਟਰਾਂ ਵਾਲੀ, ਘਰਾਂ ਵਾਲੀ ਜਿਹੜੀ ਆ ਉਹ ਫ੍ਰੀ ਆਉਂਦੀ ਹੈ, ਜਦੋਂ ਮਰਜ਼ੀ ਜਾ ਕੇ ਬਟਨ ਦੱਬ ਲਿਓ। ਸੂਏ ਦਾ ਪਾਣੀ ਵੀ ਦੇਖੋ ਆਉਣ ਲੱਗ ਗਿਆ। ਇਹ ਕਰਾਂਗੇ, ਠੀਕ ਕਰਾਂਗੇ, ਥੋੜਾ ਟਾਈਮ ਲੱਗ ਜੂਗਾ। ਹੁਣ ਤਾਂ ਸੁਖਬੀਰ ਬਾਦਲ ਹੋਰੀਂ ਇਹੋ ਜਿਹੇ ਪੈਕੇਜ ਵੀ ਦੇਣਗੇ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰ, ਮੈਨੂੰ ਵੋਟਾਂ ਪਾ ਦਿਓ, ਤੁਹਾਡਾ ਆਟਾ ਮੈਂ ਗੁੰਨ ਦਿਆ ਕਰੂੰ, ਮੈਨੂੰ ਵੋਟਾਂ ਪਾ ਦਿਓ। ਤਾਂ ਇਹੋ ਜਿਹੇ ਕੰਮਾਂ ਤੇ ਆਉਣਗੇ। ਹੁਣ ਦੇਖੋ ਸਹੀ ਤੁਸੀਂ, ਥੱਲੇ ਲਾਹ ਲਏ ਧਰਤੀ ਤੇ, ਧਰਤੀ ਤੇ ਲਾਹ ਲਏ, ਬਾਈਪਾਸਾਂ ਤੇ ਬਹਿਣ ਲੱਗ ਗਏ। ਧਰਨੇ ਧੁਰਨੇ ਪਹਿਲਾਂ ਕਦੋਂ ਦਿੱਤੇ ਇਹਨਾਂ ਨੇ ਧਰਨੇ? ਇਹ ਤਾਂ ਕੁਰਸੀ ਤੇ ਨਹੀਂ ਬਹਿੰਦੇ, ਥੱਲੇ ਬਹਿਣਾ ਤਾਂ ਦੂਰ ਦੀ ਗੱਲ ਹੈ, ਦਰੀ ਤੇ। ਤੇ ਹੁਣ ਲਾਹੇ ਨੇ ਥੱਲੇ, ਲੋਕਾਂ ਨੇ ਲਾਹੇ ਨੇ, ਮੇਰਾ ਇਹ 'ਚ ਕੋਈ ਕਸੂਰ ਨਹੀਂ, ਮੇਰਾ ਤਾਂ ਨਾਂ ਹੀ ਲੱਗਦਾ, ਮੇਰਾ ਤਾਂ ਨਾਂ ਹੀ ਲੱਗਦਾ, ਕੰਮ ਤੁਸੀਂ ਕਰਦੇ ਹੋ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ, ਫੌਜਾਂ ਤੁਸੀਂ ਹੋ, ਨਾਂ ਹੀ ਜਰਨੈਲ ਦਾ ਹੁੰਦਾ, ਲੜਦੀਆਂ ਫੌਜਾਂ ਹੁੰਦੀਆਂ ਨੇ।
ਸੋ 11 ਤਰੀਕ ਨੂੰ, 11 ਤਰੀਕ ਨੂੰ ਤੀਜੇ ਨੰਬਰ ਤੇ ਬਟਨ ਹੈ ਆਪਣਾ, ਉੱਪਰੋਂ ਤੀਜੇ ਨੰਬਰ ਤੇ ਝਾੜੂ ਦਾ ਚੋਣ ਨਿਸ਼ਾਨ ਹੈ। ਤੇ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ ਸਾਡਾ। ਤੁਸੀਂ ਤਾਂ ਪਹਿਲਾਂ ਹੀ ਪਿਆਰ ਬਹੁਤ ਦਿੱਤਾ ਹੋਇਆ, ਪਹਿਲਾਂ 22 ਚ ਵੀ ਜਿਤਾਏ ਹੋਏ ਆ। ਤੇ ਲਾਂਭਾ ਤਾਂ ਤਾਂ ਦੇਈਏ, ਸ਼ਿਕਵਾ ਤਾਂ ਕਰੀਏ ਜੇ ਤੁਸੀਂ ਕਦੇ ਜਵਾਬ ਦਿੱਤਾ ਹੋਵੇ। ਸੋ ਇਸ ਕਰਕੇ ਆ ਜਿਹੜੇ ਕੰਮਾਂ ਦੀ ਗੱਲ ਕੀਤੀ ਹੈ, ਹੋ ਜਾਣਗੇ, ਕਿਉਂਕਿ ਪਹਿਲਾਂ ਕਦੇ ਤੁਹਾਡੇ ਇੱਥੇ ਮੁੱਖ ਮੰਤਰੀ ਆਇਆ ਕਦੇ? ਕਦੇ ਕਦੇ ਵੀ ਕੋਈ ਯਾਦ ਹੋਵੇ, ਕੋਈ ਬਜ਼ੁਰਗਾਂ ਨੇ ਦੱਸਿਆ ਹੋਵੇ ਕਦੇ? ਚਲ ਆਪਾਂ ਤਾਂ, ਤੁਸੀਂ ਤਾਂ ਯੰਗ ਹੋ ਤੇ ਨਹੀਂ ਸਰਪੰਚ ਹੈ, ਪਰ ਤੂੰ ਪਹਿਲਾਂ ਕਦੇ ਦੱਸਿਆ ਹੋਵੇ ਐ ਮੁੱਖ ਮੰਤਰੀ ਆਇਆ ਸਰਪੰਚ ਸਾਹਿਬ ਕਦੇ, ਐ ਸਰਪੰਚ ਜਮਾਂ ਕੋਲੇ ਖੜਾ ਹੋਵੇ? ਇਹਨਾਂ ਨਾਲ ਤਾਂ ਨਹੀਂ ਆਉਂਦੇ ਸੀ। ਹੁਣ ਆਉਣਗੇ, ਹੁਣ ਆਉਣਗੇ, ਪੈਸੇ ਪੂਸੇ ਵੰਡਣਗੇ। ਇੱਕ ਗੱਲ ਦਾ ਖਿਆਲ ਰੱਖੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਠਾਠਗੜ੍ਹ ਵਾਲਿਓ, ਪੈਸੇ ਵੰਡਣਗੇ, ਜਵਾਬ ਨਾ ਦਿਓ। ਲక్ష్ਮੀ ਨਹੀਂ ਮੁੜਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ? ਤੁਹਾਡੇ ਹੀ ਨੇ, ਤੁਹਾਡੇ ਹੀ ਨੇ। ਬਸ ਐਂ ਕਰਕੇ ਕਹਿ ਦਿਓ ਵੀ ਹਾਂ। ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਵੀ ਹਾਂ। ਬੜਾ ਸਮਝਦਾਰ ਇਲਾਕਾ ਹੈ। ਫਿਰ ਤੁਹਾਡੇ ਵੱਲੋਂ ਤਾਂ ਸਮਝੀਏ ਵੀ ਹਾਂ। ਇਨਕਲਾਬ! ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆਂ, ਐਂ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।